ਹੋ ਜਿਹੜੇ ਇਹ ਬੱਚੇ ਨੇ ਜਿਹੜੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਇਹ ਕਾਰਨ ਕੀ ਮੰਨਦੇ ਹੋ ਜੀ?
ਸੋ ਜਿਹਨੂੰ ਇੰਗਲਿਸ਼ ਦੇ ਵਿੱਚ ਬ੍ਰੇਨ ਡਰੇਨ ਕਿਹਾ ਜਾਂਦਾ, ਦਾ ਕਾਰਨ ਜੇ ਅਸੀਂ ਜਾਣੀਏ ਤਾਂ ਇੱਥੇ ਬੇਰੁਜ਼ਗਾਰੀ ਹੈ ਤੇ ਜਿਹੜੀ ਸਰਕਾਰਾਂ ਨੇ ਉਹ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਇਸੇ ਕਾਰਨ ਇੱਥੋਂ ਜਿਹੜਾ ਨੌਜਵਾਨ ਪੜ੍ਹਿਆ ਲਿਖਿਆ ਉਹ ਪ੍ਰਵਾਸ ਕਰ ਰਿਹਾ।
ਇੱਕ ਨਵਾਂ ਸ਼ਬਦ ਇਸੇ ਪ੍ਰਵਾਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ, ਕੰਟਰੈਕਟ ਮੈਰਿਜ। ਇਹ ਆਖਿਰ ਦੇ ਵਿੱਚ ਵਕੀਲ ਸਾਹਿਬ ਕੰਟਰੈਕਟ ਮੈਰਿਜ ਹੈ ਕੀ? ਉਹਦੇ ਲਈ ਕਾਨੂੰਨ ਦੀ ਕੀ ਪਰਿਭਾਸ਼ਾ ਹੈ? ਪ੍ਰੋਗਰਾਮ ਚੁੰਝ ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ। ਦਰਸ਼ਕੋ, ਅੱਜ ਅਸੀਂ ਗੱਲ ਕਰਾਂਗੇ ਪ੍ਰਵਾਸ ਬਾਰੇ, ਅੱਜ ਅਸੀਂ ਗੱਲ ਕਰਾਂਗੇ ਕੰਟਰੈਕਟ ਮੈਰਿਜ ਬਾਰੇ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਤੋਂ ਜਿਹੜੇ ਪੰਜਾਬੀ ਨੇ ਉਹ ਵਿਦੇਸ਼ਾਂ ਦੇ ਵਿੱਚ ਗਏ ਨੇ ਬੱਚੇ ਬੱਚੀਆਂ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਐਡਵੋਕੇਟ ਚਮਕੌਰ ਸਿੰਘ ਮਲੌਦ, ਜੋ ਕਿ ਕਾਨੂੰਨੀ ਸਲਾਹਕਾਰ ਦੇ ਤੌਰ ਤੇ ਵਿਚਰਦੇ ਨੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬੇਅੰਤ ਸਿੰਘ ਜੀ।
ਚਮਕੌਰ ਜੀ, ਕਿਵੇਂ ਦੇਖਦੇ ਹੋ ਜਿਹੜੇ ਇਹ ਬੱਚੇ ਨੇ ਜਿਹੜੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਇਹ ਕਾਰਨ ਕੀ ਮੰਨਦੇ ਜਾਣ ਦਾ ਜੀ?
ਬੇਅੰਤ ਸਿੰਘ ਜੀ, ਦੇਖੋ ਜੋ ਪ੍ਰਵਾਸ ਹੋ ਰਿਹਾ ਹੈ ਪੰਜਾਬ ਦੇ ਵਿੱਚੋਂ, ਅੱਜ ਕੱਲ੍ਹ ਪ੍ਰਵਾਸ ਦੀ ਜਿਹੜੀ ਤਸਵੀਰ ਉਹ ਵੀ ਬਦਲ ਗਈ ਹੈ।
ਜੀ ਜੀ ਜੀ।
ਪਹਿਲਾਂ ਘਰਾਂ ਵਿੱਚੋਂ ਲੋਕ ਬਾਹਰ ਜਾਂਦੇ ਸੀ ਪੈਸਾ ਕਮਾਉਣ ਦੇ ਲਈ ਅਤੇ ਉਹ ਪੈਸਾ ਪੰਜਾਬ ਦੇ ਵਿੱਚ ਆਉਂਦਾ ਸੀ।
ਹੂੰ
ਪਰ ਅੱਜ ਕੱਲ੍ਹ ਜਿਹੜਾ ਪ੍ਰਵਾਸ ਹੋ ਰਿਹਾ, ਪੜ੍ਹੇ ਲਿਖੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਉਹ ਇੱਥੋਂ ਪੈਸਾ ਲੈ ਕੇ ਬਾਹਰ ਜਾ ਰਹੇ ਨੇ।
ਜੀ ਜੀ।
ਸੋ ਜਿਹਨੂੰ ਇੰਗਲਿਸ਼ ਦੇ ਵਿੱਚ ਬ੍ਰੇਨ ਡਰੇਨ ਕਿਹਾ ਜਾਂਦਾ, ਮਤਲਬ ਪੜ੍ਹਿਆ ਲਿਖਿਆ ਪ੍ਰਵਾਸ ਹੋ ਰਿਹਾ। ਇਹ ਦਾ ਕਾਰਨ ਜੇ ਅਸੀਂ ਜਾਣੀਏ ਤਾਂ ਇੱਥੇ ਬੇਰੁਜ਼ਗਾਰੀ ਹੈ ਅਤੇ ਜਿਹੜੀ ਸਰਕਾਰਾਂ ਨੇ ਉਹ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਇਸੇ ਕਾਰਨ ਇੱਥੋਂ ਜਿਹੜਾ ਨੌਜਵਾਨ ਪੜ੍ਹਿਆ ਲਿਖਿਆ ਉਹ ਪ੍ਰਵਾਸ ਕਰ ਰਿਹਾ ਹੈ।
ਜੀ। ਚਲੋ ਪ੍ਰਵਾਸ ਦੀ ਆਪਾਂ ਗੱਲ ਕੀਤੀ ਤੇ ਇੱਕ ਨਵਾਂ ਸ਼ਬਦ ਇਸੇ ਪ੍ਰਵਾਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ, ਕੰਟਰੈਕਟ ਮੈਰਿਜ। ਇਹ ਆਖਿਰ ਦੇ ਵਿੱਚ ਵਕੀਲ ਸਾਹਿਬ ਕੰਟਰੈਕਟ ਮੈਰਿਜ ਹੈ ਕੀ, ਇਹਦੀ ਪਰਿਭਾਸ਼ਾ ਕੀ ਹੈ ਜੀ?
ਦੇਖੋ, ਜਿਹੜਾ ਕੰਟਰੈਕਟ ਮੈਰਿਜ ਹੈਗੀ ਹੈ ਨਾ, ਜਿਹਨੂੰ ਆਪਾਂ ਕਹਿੰਦੇ ਵੀ ਏਜੰਟ ਨੇ ਜਿਹੜੇ ਪੰਜਾਬ ਦੇ ਵਿੱਚ, ਇਹਨਾਂ ਨੇ ਇਸ ਟਰਮ ਨੂੰ ਜਾਂ ਆਪਾਂ ਕਹੀਏ ਪਰਿਭਾਸ਼ਾ ਨੂੰ ਜਨਮ ਦਿੱਤਾ ਹੈ।
ਜੀ, ਹੂੰ ਜੀ।
ਜੇ ਅਸੀਂ ਕਹੀਏ ਕਾਨੂੰਨੀ ਭਾਸ਼ਾ ਦੇ ਵਿੱਚ ਕੰਟਰੈਕਟ ਮੈਰਿਜ ਨਾਂ ਦੀ ਕੋਈ ਹੈਗੀ ਹੈ ਸ਼ਬਦ ਨਹੀਂ ਹੈ।
ਕੋਈ ਸ਼ਬਦ ਨਹੀਂ ਹੈਗਾ ਜੀ।
ਹਾਂ ਬਿਲਕੁਲ, ਮੈਰਿਜ ਤਾਂ ਮੈਰਿਜ ਹੀ ਹੈ। ਜਦੋਂ ਤੁਸੀਂ ਇੱਕ ਵਾਰ ਕਿਸੇ ਵੀ ਧਰਮ ਦੇ ਮੁਤਾਬਕ, ਚਾਹੇ ਸਿੱਖ ਹੈ, ਹਿੰਦੂ ਹੈ, ਮੁਸਲਮ ਹੈ, ਰੀਤੀ ਰਿਵਾਜ ਮੁਤਾਬਕ ਲਾਵਾਂ ਜਾਂ ਵਿਆਹ ਕਰਵਾ ਲਿਆ ਹੈਗਾ, ਤਾਂ ਤੁਸੀਂ ਬਤੌਰ ਪਤੀ ਪਤਨੀ ਹੋ, ਤਾਂ ਉੱਥੇ ਕੰਟਰੈਕਟ ਮੈਰਿਜ ਨਾਂ ਦੀ ਕੋਈ ਚੀਜ਼ ਨਹੀਂ ਹੈ।
ਹੂੰ ਜੀ ਜੀ।
ਸੋ ਇਹ ਲੋਕਾਂ ਨੂੰ ਭਰਮ ਭੁਲੇਖੇ 'ਚ ਰੱਖ ਕੇ ਜਿਹੜੇ ਏਜੰਟ ਨੇ ਉਹ ਕਹਿੰਦੇ ਕੰਟਰੈਕਟ ਮੈਰਿਜ ਹੋ ਗਈ ਤੁਹਾਡੀ, ਤੁਸੀਂ ਬਾਹਰ ਜਾ ਕੇ ਵਿਆਹ ਖਤਮ ਕਰ ਲਿਓ, ਆਪਣਾ ਡਿਵੋਰਸ ਲੈ ਲਿਓ, ਤੁਸੀਂ ਆਪਣੇ ਰਾਹ, ਤੁਸੀਂ ਆਪਣੇ ਰਾਹ, ਇਹ ਕੋਈ ਵੱਡੀ ਗੱਲ ਨਹੀਂ। ਪਰ ਅਸਲ 'ਚ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਮੈਰਿਜ ਦੀ ਡੈਫੀਨੇਸ਼ਨ ਕੀ ਹੈ ਅਤੇ ਕੰਟਰੈਕਟ ਮੈਰਿਜ ਕਾਨੂੰਨ ਦੀ ਲੈਂਗੁਏਜ ਦੇ ਵਿੱਚ ਕੀ ਹੁੰਦਾ।
ਜੀ ਜੀ।
ਕਾਨੂੰਨ ਦੇ ਵਿੱਚ ਕੰਟਰੈਕਟ ਮੈਰਿਜ ਕੁਝ ਨਹੀਂ ਹੈ, ਸਿਰਫ ਮੈਰਿਜ ਹੀ ਹੈ।
ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈ, ਇਹ ਜਿਹੜੇ ਏਜੰਟ ਨੇ ਉਹਨਾਂ ਦੀ ਦਿੱਤੀ ਹੋਈ ਦੇਣ ਹੈਗੀ।
ਜੀ, ਚਲੋ ਆਪਾਂ ਕੰਟਰੈਕਟ ਮੈਰਿਜ ਦੀ ਗੱਲ ਕੀਤੀ। ਇੱਕ ਨਵੀਂ ਚੀਜ਼ ਹੋਰ ਸਾਹਮਣੇ ਆਉਂਦੀ ਆ ਵੇਖਣ ਨੂੰ ਕਿ ਜਦੋਂ ਬੱਚੇ ਜਾਂ ਬੱਚੀ ਇੱਧਰੋਂ ਵਿਦੇਸ਼ ਚੱਲ ਜਾਂਦੇ ਨੇ, ਉੱਥੇ ਜਾ ਕੇ ਰਿਸ਼ਤੇ ਪ੍ਰੋਪਰ ਨਿਭ ਨਹੀਂ ਪਾਉਂਦੇ, ਜਾਂ ਆਪਾਂ ਗੱਲ ਕਹੀਏ ਕਿ ਉਹਨਾਂ ਦੇ ਜਿਹੜੇ ਹਿੱਤ ਨੇ, ਹੱਕ ਨੇ ਪਤੀ ਪਤਨੀ ਦੇ ਸੰਬੰਧਾਂ ਨੂੰ ਲੈ ਕੇ, ਉਹਦੇ ਲਈ ਕਾਨੂੰਨ ਦੀ ਕੀ ਪਰਿਭਾਸ਼ਾ ਹੈਗੀ? ਉਹਦੇ ਵਿੱਚ ਕਾਨੂੰਨ ਦੇ ਵਿੱਚ ਹੱਕ ਹਕੂਕ ਜਿਹੜੇ ਉਹਨਾਂ ਦੇ ਰਾਖੀ ਦੇ ਲਈ ਉਹ ਕੀ ਹੈਗੇ ਨੇ?
ਦੇਖੋ, ਜਦੋਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਦੋਂ ਇੱਕ ਔਰਤ ਜਾਂ ਮਰਦ ਆਪਣੇ ਧਰਮ ਮੁਤਾਬਕ ਜਿਹੜੀਆਂ ਉਹ ਰੀਤੀ ਰਿਵਾਜਾਂ ਮੁਤਾਬਕ ਪਰਫੋਰਮ ਕਰ ਲੈਂਦਾ, ਜਿਹੜੀਆਂ ਲਾਵਾਂ ਨੇ ਜਾਂ ਧਰਮ ਮੁਤਾਬਕ ਕੋਈ ਗ੍ਰੰਥ ਸਾਹਿਬ ਦੇ ਅੱਗੇ ਬੈਠ ਕੇ ਲਾਵਾਂ ਲੈਂਦਾ, ਆਨੰਦ ਕਾਰਜ ਪੜ੍ਹੇ ਜਾਂਦੇ ਆ ਜਾਂ ਹਿੰਦੂ ਧਰਮ ਦੇ ਮੁਤਾਬਕ ਫੇਰੇ ਲਏ ਜਾਂਦੇ ਹੈਗੇ ਆ, ਉਹਦੇ ਮੁਤਾਬਕ ਉਹ ਪਤੀ ਪਤਨੀ ਦਾ ਦਰਜਾ ਹੋ ਜਾਂਦਾ ਉਹਨਾਂ ਦਾ।
ਜੀ ਜੀ ਜੀ
ਸੋ ਜਦੋਂ ਇੱਕ ਵਾਰ ਤੁਸੀਂ ਪਤੀ ਪਤਨੀ ਬਣ ਗਏ ਤਾਂ ਤੁਸੀਂ ਬਤੌਰ ਪਤਨੀ ਤੇ ਬਤੌਰ ਪਤੀ ਬਣ ਗਏ ਹੋ।
ਹੂੰ ਹੂੰ
ਹੁਣ ਜਿਹੜਾ ਤੁਸੀਂ ਇੱਕ ਨਵਾਂ ਸਵਾਲ ਕੀਤਾ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਦੋਹਾਂ ਦੇ ਵਿੱਚ ਝਗੜੇ ਪੈਦਾ ਹੁੰਦੇ ਨੇ, ਉਹਦਾ ਬੇਸਿਕ ਕਾਰਨ ਤਾਂ ਇਹ ਹੈ ਕਿ ਜੋ ਵੀ ਮੁੰਡਾ ਕੁੜੀ ਇੱਥੋਂ ਜਾਂਦੇ ਹੈ, ਜ਼ਿਆਦਾਤਰ ਮੈਰਿਜ ਉਹਨਾਂ ਦੀ ਆਪਸ ਦੇ ਵਿੱਚ ਇੱਕ ਜਿਹੜਾ ਕੰਟਰੈਕਟ ਮੈਰਿਜ ਕਹਿ ਕੇ ਕਰਾਈ ਜਾਂਦੀ ਹੈ ਉਹ ਹੁੰਦੀ ਹੈ, ਜਿਸ ਵਿੱਚ ਲੜਕੀ ਦੀ ਕੁਆਲੀਫਿਕੇਸ਼ਨ ਜ਼ਿਆਦਾ ਹੁੰਦੀ ਹੈ ਅਤੇ ਲੜਕੇ ਦੀ ਘੱਟ ਹੁੰਦੀ ਹੈ।
ਜੀ ਹੂੰ ਜੀ
ਲੜਕਾ ਇਸ ਲਈ ਨਾਲ ਜਾਂਦਾ ਕਿਉਂਕਿ ਉਹਦੇ ਕੋਲ ਸੋਰਸ ਹੁੰਦੇ ਹੈ, ਉਹ ਪੈਸੇ ਖਰਚ ਕਰਦਾ ਅਤੇ ਲੜਕੀ ਦੇ ਨਾਲ ਬਾਹਰ ਜਾਂਦਾ ਹੈਗਾ।
ਹੂੰ ਜੀ
ਸੋ ਜਿਹੜਾ ਮਾਨਸਿਕ ਤਵੱਜੋ ਆ ਦੋਹਾਂ ਦਾ, ਉਹਦੇ 'ਚ ਬਹੁਤ ਫਰਕ ਰਹਿੰਦਾ।
ਹੂੰ
ਇੱਕ ਪੜ੍ਹੀ ਲਿਖੀ ਲੜਕੀ 10 ਪੜ੍ਹੇ ਜਾਂ ਅਨਪੜ੍ਹ ਲੜਕੇ ਨਾਲ ਨਹੀਂ ਨਿਭਾ ਸਕਦੀ। ਅਤੇ ਬਾਕੀ ਜੇ ਤੁਸੀਂ ਬਾਹਰ ਦੀ ਗੱਲ ਕਰਦੇ ਹੋ, ਬਾਹਰ ਦਾ ਜਿਹੜਾ ਆਬੋ ਹਵਾ ਜੇ ਆਪਾਂ ਮਾਹੌਲ ਕਹਿ ਦੇਈਏ ਨਾ, ਸਾਡੇ ਸਮਾਜ ਨਾਲੋਂ ਬਿਲਕੁਲ ਵੱਖਰਾ ਹੈਗਾ।
ਹੂੰ ਹੂੰ ਜੀ
ਉੱਥੇ ਔਰਤਾਂ ਦਾ ਦਰਜਾ ਸਾਡੇ ਸਮਾਜ ਨਾਲੋਂ ਬਹੁਤ ਜ਼ਿਆਦਾ ਉੱਤਮ ਹੈਗਾ।
ਉੱਤਮ ਹੈ।
ਉੱਥੇ ਮੁੰਡਿਆਂ ਵਾਂਗ ਲੜਕੀਆਂ ਜਿਉਂਦੀਆਂ ਹੈਗੀਆਂ ਅਤੇ ਆਮ ਖੁੱਲ੍ਹੇ ਮਾਹੌਲ ਦੇ ਵਿੱਚ ਰਹਿੰਦੇ ਨੇ।
ਹੂੰ
ਅਤੇ ਜੋ ਸਾਡੀ ਸੰਕੀਰਨ ਸੋਚ ਆ ਜਿਹੜੀ ਹੈਗੀ ਆ, ਉਹ ਅਸੀਂ ਜਨਾਨੀ ਨੂੰ ਜਾਂ ਔਰਤ ਨੂੰ ਦਬਾ ਕੇ ਰੱਖਣ ਦੀ ਆ, ਉੱਥੇ ਨਹੀਂ ਕਰਿਆ ਦਿੱਤਾ ਜਾਂਦਾ। ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਵੀ ਸਾਡੀ ਜਿਹੜੀ ਮਰਦ ਪ੍ਰਧਾਨ ਸਮਾਜ ਦੀ ਸੋਚ ਆ, ਉਹ ਝਗੜੇ ਦੀ ਜੜ੍ਹ ਪੈਦਾ ਹੁੰਦੀ ਹੈ ਉੱਥੇ।
ਜੀ ਜੀ।
ਹਾਂਜੀ।
ਤੇ ਝਗੜੇ ਦੀ ਗੱਲ ਕਰ ਰਹੇ ਹਾਂ, ਝਗੜਿਆਂ ਨੂੰ ਡਿਵੋਰਸ ਦੇ ਵਿੱਚ, ਤਲਾਕ ਦੇ ਵਿੱਚ ਤਬਦੀਲ ਹੋਣ ਨੂੰ ਵੀ ਜ਼ਿਆਦਾ ਸਮਾਂ ਨਹੀਂ ਲੱਗਦਾ। ਤੁਸੀਂ ਵਕਾਲਤ ਦੇ ਇਹਦੇ ਵਿੱਚ ਕੰਮ ਕਰਦੇ ਆ ਤੇ ਤੁਹਾਡੇ ਹਿਸਾਬ ਦੇ ਨਾਲ 100 ਦੇ ਵਿੱਚੋਂ ਜੇਕਰ ਆਪਾਂ ਜਾਣੀਏ ਕਿੰਨੇ ਕੁ ਪ੍ਰਤੀਸ਼ਤ ਕੇਸ ਨੇ ਜਿਹੜੇ ਉਹ ਇਸ ਤਰ੍ਹਾਂ ਦੇ ਆਉਂਦੇ ਨੇ ਜਿਹੜੇ ਝਗੜਿਆਂ ਵਾਲੇ ਨੇ ਜ਼ਿਆਦਾਤਰ?
ਦੇਖੋ, ਜਿਹੜੇ ਬਾਹਰਲੇ ਪ੍ਰਵਾਸ ਹੋ ਰਿਹਾ ਜੀ, ਬਾਹਰ ਨੂੰ ਜਾ ਰਹੇ ਨੇ ਮੁੰਡੇ ਕੁੜੀ ਦਾ, ਉਹਨਾਂ ਦੀ ਮਨਸਾ ਇਹ ਨਹੀਂ ਹੁੰਦੀ ਕਿ ਅਸੀਂ ਬਤੌਰ ਪਤੀ ਪਤਨੀ ਰਹਿਣਾ ਹੈਗਾ।
ਜੀ ਹੂੰ
ਉਹਨਾਂ ਦੇ ਆਪਣੇ ਆਪਣੇ ਹਿੱਤ ਹੁੰਦੇ ਆ। ਲੜਕੇ ਦਾ ਹਿੱਤ ਹੁੰਦਾ ਹੈ ਕਿ ਮੈਂ ਬਾਹਰ ਜਾਣਾ, ਲੜਕੀ ਦਾ ਹਿੱਤ ਹੁੰਦਾ ਵੀ ਮੈਂ ਇਹਦੇ ਪੈਸੇ ਨੇ ਜਿਹੜੇ ਪੈਸੇ ਲਵਾ ਕੇ ਮੈਂ ਬਾਹਰ ਚਲੀ ਜਾਣਾ ਹੈ।
ਜੀ ਮਤਲਬ ਇੱਥੋਂ ਹੀ ਡਿਸਾਈਡ ਹੋ ਕੇ ਜਾਂਦਾ।
ਉਹਨਾਂ ਦੀ ਚਾਹੇ ਤੁਸੀਂ ਪੱਕੇ ਵਿਆਹ ਦੇ ਤੌਰ 'ਤੇ ਕਰੋ, ਪਰ ਉਹ ਉਹਨਾਂ ਦੇ ਮਨ ਇੱਕ ਦੂਜੇ ਨਾਲ ਨਹੀਂ ਮਿਲਦੇ ਅਤੇ ਉਹ ਬਾਹਰ ਜਾ ਕੇ ਵੀ ਉਡਾਰੀਆਂ ਮਾਰਦੇ ਆ ਕਿ ਅਸੀਂ ਆਪਣੀ ਮਰਜ਼ੀ ਦੇ ਮੁਤਾਬਕ, ਆਪਣੀ ਇੱਛਾ ਦੇ ਮੁਤਾਬਕ ਵਿਆਹ ਕਰਵਾਵਾਂਗੇ।
ਹੂੰ ਜੀ।
ਸੋ ਇਸ ਦੇ ਵਿੱਚੋਂ ਸਾਡੇ ਕੋਲ ਬਥੇਰੇ ਜਿਹੜੇ ਝਗੜੇ ਆਉਂਦੇ ਆ, ਲੜਕੀਆਂ 2 ਮਹੀਨੇ ਬਾਅਦ ਜਾ ਕੇ ਲੜਕੇ ਨੂੰ ਛੱਡ ਦਿੰਦੀਆਂ ਹੈਗੀਆਂ।
ਹੂੰ ਹੂੰ
ਕਈ ਵਾਰ ਲੜਕੇ ਵਾਲੇ, ਜਿਹੜਾ ਲੜਕਾ ਹੁੰਦਾ, ਉਹ ਲੜਕਾ ਵੀ ਲੜਕੀ ਨੂੰ ਛੱਡ ਜਾਂਦਾ।
ਹੂੰ
ਸੋ ਕਾਰਨ ਤਾਂ ਇਹੀ ਹੈ ਨਾ ਵੀ ਉਹਨਾਂ ਦੀ ਜਿਹੜਾ ਮਾਨਸਿਕ ਲੈਵਲ ਆ, ਉਹ ਬਹੁਤ ਡਿਫਰੈਂਟ ਹੁੰਦਾ ਹੈ ਇੱਕ ਦੂਸਰੇ ਤੋਂ।
ਜੀ।
ਹਾਂਜੀ।
ਕੀ ਭਾਰਤ ਸਰਕਾਰ ਦੇ ਵੱਲੋਂ ਕੋਈ ਅਜਿਹਾ ਕਾਨੂੰਨ ਬਣਾਇਆ ਗਿਆ ਇਹਨਾਂ ਦੇ ਬਾਬਤ ਵੀ ਜੀ?
ਨਹੀਂ, ਕੋਈ ਸਪੈਸ਼ਲ ਕਾਨੂੰਨ ਨਹੀਂ ਹੈ, ਜੋ ਹਿੰਦੂ ਲਾ ਜਾਂ ਇਹਨਾਂ ਨੂੰ ਡੀਲ ਕਰਦਾ ਉਹੀ ਸਭ ਤੋਂ ਐਪਲੀਕੇਬਲ ਹੈ।
ਜੀ, ਠੀਕ ਹੈ।
ਹਾਂ,
ਕਿਉਂਕਿ ਕਿਤੇ ਨਾ ਕਿਤੇ ਧੋਖਾਧੜੀ ਦਾ ਮਾਮਲਾ ਵੀ ਤਾਂ ਦਰਜ ਹੁੰਦਾ ਹੀ ਹੋਊਗਾ। ਜੇਕਰ ਆਪਾਂ ਗੱਲ ਕਰੀਏ ਕਿ ਉੱਧਰ ਜਾ ਕੇ ਕੰਟਰੈਕਟ ਮੈਰਿਜ ਦੀ ਤੁਸੀਂ ਗੱਲ ਕੀਤੀ ਆ, ਵੀ ਉੱਧਰ ਜਾ ਕੇ ਜੇਕਰ ਸੋਰਸਸ ਜਿੱਦੇ ਲੱਗੇ ਹੁੰਦੇ ਨੇ, ਜਿੱਦਾਂ ਪੈਸੇ ਲੱਗੇ ਨੇ ਕਿਸੇ ਮੁੰਡੇ ਦੇ, ਉੱਧਰ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ, ਫਿਰ ਇੱਧਰ ਉਹਨਾਂ ਦੇ ਜਿਹੜੇ ਮੁੰਡੇ ਵਾਲਿਆਂ ਦੇ ਮਾਪੇ ਨੇ ਉਹ ਕੀ ਅਜਿਹਾ ਕਰਨ ਵੀ ਜਿਹੜਾ ਸਿਕਿਉਰ ਰਹਿ ਸਕੇ ਜੀ?
ਦੇਖੋ, ਪਿਛਲੇ ਸਮੇਂ ਦੇ ਵਿੱਚ ਦੇਖਣ ਚ ਆਏ ਆ, ਜਦੋਂ ਲੜਕੀ ਜਾਂ ਲੜਕੇ ਦੇ ਵਿੱਚ ਇਹੋ ਜਿਹੇ ਰੌਲੇ ਪੈਦਾ ਹੁੰਦੇ ਹੈ ਤਾਂ ਬਹੁਤ ਜਗ੍ਹਾ FIR ਦਰਜ ਵੀ ਹੋਈਆਂ, ਲੜਕੀ ਦੇ ਮਾਂ ਪਿਓ 'ਤੇ ਵੀ ਹੋਈਆਂ, ਲੜਕੀ ਦੇ ਰਿਸ਼ਤੇਦਾਰਾਂ 'ਤੇ ਵੀ ਹੋਈਆਂ।
ਹੂੰ ਜੀ। ਹੂੰ
ਕਈ ਲੜਕੇ ਨੇ ਇੱਥੇ ਸੁਸਾਈਡ ਵੀ ਕੀਤੇ, ਸੁਸਾਈਡ ਦੇ ਜਿਹੜੇ ਪਰਚੇ ਵੀ ਲੜਕਿਆਂ ਦੇ ਪਏ ਨੇ।
ਹੂੰ
ਕਾਨੂੰਨ ਦੀ ਨਜ਼ਰ ਦੇ ਵਿੱਚ ਜਦੋਂ ਜਾਂਦੇ ਆ, ਜਦੋਂ ਕਾਨੂੰਨ ਪੁਲਿਸ ਦੇ ਤੋਂ ਜਿਹੜਾ ਕੋਰਟ ਦੇ ਵਿੱਚ ਕੇਸ ਚਲਿਆ ਜਾਂਦਾ, ਉੱਥੇ ਅਸਲ ਡਿਸਾਈਡ ਹੁੰਦਾ ਵੀ ਕਾਨੂੰਨ ਦੇ 'ਤੇ ਐਪਲੀਕੇਬਲ ਹੈ ਜਾਂ ਨਹੀਂ ਹੈ ਇਹ ਚੀਜ਼ਾਂ।
ਨਹੀਂ ਹੈ, ਠੀਕ ਹੈ ਜੀ, ਓਕੇ।
ਪੁਲਿਸ ਦੇ ਹੱਥ ਬੜੀਆਂ ਪਾਵਰਾਂ ਨੇ, ਪੁਲਿਸ ਚਾਹੇ ਤਾਂ ਪਰਚਾ ਕਰ ਦਿੰਦੀ ਹੈਗੀ ਹੈ।
ਹੂੰ
ਇਹ ਹੈ ਤੋ ਜੇ ਆਪਾਂ ਜਿੱਥੇ ਤੱਕ ਇਹਨਾਂ ਦੇ ਹਿੱਤ ਰੱਖਣ ਦੀ ਗੱਲ ਹੈ, ਕੋਈ ਇਹਨਾਂ ਦੇ ਜਿਹੜੇ ਰਾਈਟ ਪ੍ਰੋਟੈਕਟ ਕੀਤੇ ਜਾ ਸਕਦੇ ਹੈਗੇ ਆ। ਜਦੋਂ ਤੁਸੀਂ ਪਤੀ ਪਤਨੀ ਬਤੌਰ ਹੀ ਬਣ ਗਏ ਤਾਂ ਉਹਦੇ ਵਿੱਚ ਬਹੁਤਾ ਕਾਨੂੰਨੀ ਪੱਖ ਕਿਹਾ ਵੀ ਕਿਸੇ ਦੇ ਖਾਸ ਤੌਰ 'ਤੇ ਜਿਹੜੇ ਹਿੱਤ ਨੇ ਪ੍ਰੋਟੈਕਟ ਕਰੂ, ਇੱਦਾਂ ਕੁਛ ਨਹੀਂ ਹੈ।
ਹੂੰ
ਜੋ ਕਾਨੂੰਨ ਸਾਡੇ ਲਈ ਆ, ਉਹੀ ਜਿਹੜੇ ਬਾਹਰ ਜਾਣ ਵਾਲੇ ਲਈ ਉਹਨਾਂ ਲਈ ਹੈ।
ਉਹਨਾਂ ਲਈ ਹੈ, ਠੀਕ ਹੈ ਜੀ। ਤੇ ਆਪਾਂ ਇਹ ਪੂਰੀ ਪ੍ਰਕਿਰਿਆ ਨੂੰ ਸਮਝ ਰਹੇ ਹਾਂ, ਤੇ ਇਹਦੇ ਵਿੱਚ ਜਿਹੜੇ ਮੇਨ ਕਿਰਦਾਰ ਨੇ ਪਤੀ ਪਤਨੀ, ਤੇ ਉਹਨਾਂ ਤੋਂ ਜੇਕਰ ਕੋਈ ਅਜਿਹੀ ਘਟਨਾ, ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਹਦੇ ਵਿੱਚ ਜਿਹੜੇ ਮੁੰਡੇ ਕੁੜੀ ਦੇ ਮਾਂ-ਬਾਪ ਨੇ, ਕੀ ਉਹ ਵੀ ਦੋਸ਼ੀ ਗਿਣੇ ਜਾਣਗੇ ਇਹਦੇ ਵਿੱਚ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇੱਥੇ ਤਾਂ ਪੁਲਿਸ ਨੇ ਮਾਮੀਆਂ ਭੂਆ ਤੱਕ ਨਹੀਂ ਛੱਡੇ, ਫੱਫੜ ਤੱਕ ਨਹੀਂ ਛੱਡੇ, ਉਹਨਾਂ ਦੇ ਵੀ 420 ਦੇ ਪਰਚੇ ਹੋਏ ਨੇ।
ਠੀਕ ਆ, ਉਹਨਾਂ ਦੇ ਪਰਚੇ ਹੋ ਗਏ
ਪੁਲਿਸ ਦੀ ਬੜੀ ਪਾਵਰ ਆ ਪੰਜਾਬ ਦੇ ਵਿੱਚ, ਪੁਲਿਸ ਤਾਂ ਕੁਛ ਵੀ ਕਰ ਸਕਦੀ ਹੈ।
ਜੀ, ਠੀਕ ਹੈ।
ਠੀਕ ਹੈ ਨਾ ਜੀ। ਤੋਂ ਆਪਾਂ ਕਹੀਏ ਵੀ ਕੋਈ ਸਾਨੂੰ ਸੁਰੱਖਿਅਤ ਕੀਤਾ ਜਾ ਸਕਦਾ ਪੰਜਾਬ ਦੇ ਵਿੱਚ, ਇਹ ਨਹੀਂ ਹੈ।
ਇਹ ਨਹੀਂ ਹੈ, ਠੀਕ ਹੈ ਜੀ,
ਹਾਂ, ਪੁਲਿਸ ਤਾਂ ਜੀ ਕਹਿੰਦੇ ਨੇ ਕੰਧਾਂ 'ਤੇ ਕੁੱਤੀਆਂ ਚੜਾਉਣ ਵਾਲਾ ਕੰਮ ਕਰ ਦਿੰਦੀ ਹੈਗੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹਦੇ ਵਿੱਚ ਜੇਕਰ ਕੋਈ ਸਾਡਾ ਦਰਸ਼ਕ ਇਸ ਵੇਲੇ ਸਾਡੀ ਵੀਡੀਓ ਦੇਖ ਰਿਹਾ, ਉਹਨਾਂ ਨੂੰ ਕੋਈ ਟ੍ਰਿਕ ਦੇਣੀ ਚਾਹੁੰਦੇ ਹੋਵੋ ਤੁਸੀਂ ਵੀ ਇਸ ਤਰ੍ਹਾਂ ਕਰਕੇ ਲਾਅ ਨੂੰ ਫੋਲੋ ਕਰਕੇ ਆਪਾਂ ਇੱਦਾਂ ਕਰ ਸਕਦੇ ਹਾਂ ਸਿਕਿਉਰ ਕਰਨ ਵਾਸਤੇ?
ਨਹੀਂ, ਸਿਕਿਉਰ ਕਰਨ ਵਾਸਤੇ ਇਹ ਬੇਅੰਤ ਸਿੰਘ ਜੀ ਇਹੀ ਰਾਏ ਹੈਗੀ ਆ ਵੀ ਦੇਖੋ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਵਿਆਹ ਦਾ ਮਸਲਾ ਹੈਗਾ ਤਾਂ ਵਿਆਹ ਦੀ ਦੋ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਹੈਗੀਆਂ।
ਜੀ।
ਜਿਹੜੇ ਬੱਚੇ ਦੇ ਮਾਂ ਪਿਓ ਨੇ, ਉਹਨਾਂ ਨੂੰ ਬਹੁਤ ਗੰਭੀਰਤਾ ਨਾਲ ਇਸ਼ੂ ਨੂੰ ਸੋਚਣਾ ਚਾਹੀਦਾ, ਲੜਕੇ ਲੜਕੀ ਦਾ ਆਪਸੀ ਮੇਲ ਦੇਖਣਾ ਚਾਹੀਦਾ।
ਹੂੰ
ਜ਼ਿਆਦਾਤਰ ਤਾਂ ਇਹ ਹੋਣਾ ਚਾਹੀਦਾ ਵੀ ਲੜਕਾ ਤੇ ਲੜਕੀ ਆਪਣੇ ਪੈਰੀ ਹੋ ਕੇ ਬਾਹਰ ਜਾਣ।
ਬਾਹਰ ਜਾਣ, ਠੀਕ ਹੈ ਜੀ।
ਠੀਕ ਹੈ ਨਾ? ਜਦੋਂ ਤੁਸੀਂ ਇੱਕ ਦੂਸਰੇ ਪੈਸੇ ਖਰਚਾਉਂਦੇ ਹੋ, ਲੜਕੀ ਵੱਧ ਪੜ੍ਹੀ ਲਿਖੀ ਆ, ਘੱਟ ਪੜ੍ਹਿਆ ਲਿਖਿਆ ਮੁੰਡਾ, ਤਾਂ ਉੱਥੇ ਚਾਂਸ ਜ਼ਿਆਦਾ ਰਹਿੰਦੇ ਵੀ ਮੈਰਿਜ ਫਲੋਪ ਹੋਏਗੀ ਤੇ ਇਹਦੇ ਪਿੱਛੇ ਜਿਹੜੇ ਆਪਣੇ ਆਪਣੇ ਹਿੱਤ ਛੁਪੇ ਨੇ, ਉਹ ਕਿਤੇ ਨਾ ਕਿਤੇ ਉੱਭਰ ਕੇ ਸਾਹਮਣੇ ਆ ਜਾਂਦੇ ਹੈ।
ਜੀ, ਕਿਉਂਕਿ ਕੁੜੀ ਦਾ ਅਲੱਗ ਇੱਕ ਮਨੋਰਥ ਹੁੰਦਾ ਉਸ ਗੱਲ ਪਿੱਛੇ, ਲੜਕੇ ਦਾ ਅਲੱਗ ਮਨੋਰਥ ਹੁੰਦਾ ਜੀ।
ਬਿਲਕੁਲ, ਇਸੇ ਕਰਕੇ ਮੈਰਿਜ ਨਹੀਂ ਨਿਭਦੀ ਹੈਗੀ ਹੈ।
ਵਕੀਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਸੰਬੰਧਿਤ ਦੋਸ਼ੀਆਂ ਦੇ ਖਿਲਾਫ ਪਰਚਾ ਜਾਂ ਕਾਰਵਾਈ ਕੀਤੀ ਜਾਂਦੀ ਹੈ, ਕਿ ਆਪਾਂ ਪੰਜਾਬ ਦੇ ਵਿੱਚ ਅਕਸਰ ਇੱਕ ਗੱਲ ਸੁਣਨ ਨੂੰ ਮਿਲਦੀ ਹੈ ਕਿ ਅਸੀਂ ਪਰਚਾ ਕਰਵਾ ਕੇ ਬਾਹਰੋਂ ਦੋਸ਼ੀ ਨੂੰ ਵਾਪਸ ਪੰਜਾਬ ਬੁਲਾ ਲਵਾਂਗੇ, ਕਿ ਇਸ ਤਰ੍ਹਾਂ ਦਾ ਕੋਈ ਵਾਪਰ ਸਕਦੀ ਗੱਲਬਾਤ, ਕੋਈ ਇਸ ਤਰ੍ਹਾਂ ਦੀ ਹੋ ਸਕਦੀ ਹੈ?
ਦੇਖੋ ਬੇਅੰਤ ਸਿੰਘ ਜੀ, ਜਿਹੜੀ ਬਾਹਰੋਂ ਬੁਲਾਉਣ ਦੀ ਗੱਲ ਹੈਗੀ ਹੈ, ਦੋਸ਼ੀ ਨੂੰ ਬਾਹਰੋਂ ਬੁਲਾਉਣਾ ਬਹੁਤ ਔਖਾ ਹੁੰਦਾ ਹੈ।
ਜੀ।
ਬੜੇ ਗੰਭੀਰ ਜਿਹੜੇ ਇਲਜ਼ਾਮ ਲੱਗਦੇ ਆ ਦੋਸ਼ੀਆਂ ਦੇ ਉੱਪਰ, ਕਈ ਵਾਰ ਤਾਂ ਉਹ ਦੋਸ਼ੀ ਨੂੰ ਬੁਲਾਉਣਾ ਵੀ ਬਾਹਰੋਂ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇਹਦੀ ਬਹੁਤ ਗੁੰਝਲਦਾਰ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ। ਦੂਸਰੇ ਦੇਸ਼ਾਂ ਨਾਲ ਸਾਡੇ ਕਿਹੋ ਜਿਹੇ ਸੰਬੰਧ ਨੇ, ਸਾਡੀ ਕਾਨੂੰਨੀ ਪ੍ਰਕਿਰਿਆ ਖੁਦ ਹੀ ਜਿਹੜੀ ਹੈਗੀ ਆ ਬਹੁਤ ਗੁੰਝਲਦਾਰ ਹੈਗੀ ਹੈ।
ਜੀ।
ਸੋ ਜਿੱਥੇ ਤੱਕ ਲੜਕਾ ਲੜਕੀ ਦੇ ਜਿਹੜੇ 420 ਦੇ ਮਸਲੇ ਹੈਗੇ ਆ ਜਾਂ ਇੱਦਾਂ ਦਾ ਕੋਈ ਘਰੇਲੂ ਝਗੜਾ ਹੈਗਾ, ਉਹ 'ਚ ਆਨਰੇਬਲ ਹਾਈ ਕੋਰਟ ਕੋਲੇ ਜਾਂ ਡਿਸਟ੍ਰਿਕਟ ਸੈਸ਼ਨ ਜੱਜ ਕੋਲੇ ਬੜੀਆਂ ਵੱਡੀਆਂ ਪਾਵਰਾਂ ਹੁੰਦੀਆਂ ਤੇ ਉਹ ਮਸਲੇ ਮੈਨੂੰ ਨਹੀਂ ਲੱਗਦਾ ਵੀ ਇੰਨੇ ਵੱਡੇ ਲੈਵਲ 'ਤੇ ਜਾਂਦੇ ਹੈਗੇ, ਇੱਥੇ ਨਿਬੜ ਜਾਂਦੇ ਹੈਗੇ ਆ।
ਜੀ।
ਸੋ ਆਪਾਂ ਬਾਹਰ ਤੋਂ ਬੁਲਾਉਣ ਦੀ ਗੱਲ ਆ, ਉਹ ਬਹੁਤ ਵੱਡੀ ਦੂਰ ਦੀ ਗੱਲ ਹੈਗੀ ਹੈ।
ਜੀ।
ਹਾਂਜੀ।
ਜੇ ਧਾਰਾਵਾਂ ਦੀ ਗੱਲ ਕਰੀਏ, ਮਤਲਬ ਅੰਤ ਤੋਂ ਅੰਤ ਕਿਹੜੀ ਧਾਰਾ ਲੱਗਦੀ ਆ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਤੇ?
ਨਹੀਂ, ਜ਼ਿਆਦਾ ਤੋਂ ਜ਼ਿਆਦਾ ਦੇਖੋ ਇੱਥੇ ਜਿਹੜੇ ਧੋਖਾਧੜੀ ਦੇ ਪਰਚੇ ਦਰਜ ਹੁੰਦੇ ਹੈਗੇ, 420 ਦਾ ਪਰਚਾ ਦਰਜ ਹੋ ਗਿਆ ਹੈ।
ਜੀ। ਜੀ।
ਜ਼ਿਆਦਾਤਰ ਜਿੱਥੇ ਲੜਕਿਆਂ ਦੀ ਡੈਥ ਹੋਈ ਹੈ, 306 ਦਾ ਅਬੈਟਮੈਂਟ ਟੂ ਸੁਸਾਈਡ ਦੇ ਪਰਚੇ ਦਰਜ ਹੋਏ ਹੈਗੇ ਆ।
ਠੀਕ ਹੈ।
ਜ਼ਿਆਦਾ ਰੌਲੇ ਇੱਦਾਂ ਦੇ ਹੁੰਦੇ ਹੈਗੇ ਜੀ ਉਹਨਾਂ ਦੇ ਵਿੱਚ।
ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਵੀ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਦੇ ਨਾਲ ਜਾਂ ਕਿਸੇ ਹੋਰ ਬੰਦਾ ਕਹਿੰਦਾ ਵੀ ਸੱਜਿਓ ਖੱਬਿਓ ਕਰਕੇ ਮੈਂ ਪਰਚਾ ਕਰਾ ਕੇ ਬਾਹਰੋਂ ਬੁਲਾ ਲੂੰਗਾ, ਮਤਲਬ ਜਿਹੜੀਆਂ ਆਪਾਂ ਸ਼ੇਖੀਆਂ ਦੀ ਗੱਲ ਸੁਣਦੇ ਹਾਂ, ਪੰਜਾਬ ਦੇ ਵਿੱਚ ਜ਼ਿਆਦਾਤਰ ਇਹ ਗੱਲਾਂ ਹੁੰਦੀਆਂ ਨੇ, ਕਿ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ ਬਾਹਰੋਂ ਬੁਲਾਉਣ ਦੀ ਗੱਲ ਤੇ?
ਨਹੀਂ, ਮੈਂ ਤੁਹਾਨੂੰ ਪਹਿਲਾਂ ਇਹ ਸਾਫ਼ ਕਰ ਚੁੱਕਿਆ ਕਿ ਬਾਹਰੋਂ ਬੁਲਾਉਣਾ ਕਿਸੇ ਨੂੰ, ਦੋਸ਼ੀ ਨੂੰ, ਇਹ ਪੰਜਾਬ ਪੁਲਿਸ ਲਈ ਬਹੁਤ ਵੱਡੀ ਸਿਰਦਰਦੀ ਹੈ।
ਜੀ। ਜੀ। ਸਿਰਦਰਦੀ ਹੈ, ਠੀਕ ਹੈ ਜੀ।
ਇਹ ਤਾਂ ਬੜੇ ਬੜੇ ਹਾਰਡ ਕੋਰ ਕ੍ਰਿਮੀਨਲ ਜਿਹਨੂੰ ਕਿਹਾ ਜਾਂਦਾ, ਗੈਂਗਸਟਰ, ਉਹ ਬਾਹਰ ਬੈਠੇ ਹੈਗੇ ਆ, ਉਹਨਾਂ ਨੂੰ ਅਜੇ ਤੱਕ ਪੰਜਾਬ ਪੁਲਿਸ ਨਹੀਂ ਲਿਆ ਸਕੀ।
ਠੀਕ ਹੈ।
ਸੋ ਇਹ ਬੜੀ ਗੁੰਝਲਦਾਰ ਪ੍ਰਕਿਰਿਆ, ਸੌਖਾ ਕੰਮ ਨਹੀਂ ਹੈ।
ਠੀਕ ਹੈ। ਅੰਤ ਦੇ ਵਿੱਚ ਵੀ ਮਾਪਿਆਂ ਨੂੰ ਪਹਿਲਾਂ ਹੀ ਵਿਚਾਰ ਕੇ ਚੰਗੇ ਤਰੀਕੇ ਦੇ ਨਾਲ ਸੋਚ ਸਮਝ ਕੇ ਰਿਸ਼ਤਿਆਂ ਵਾਲੇ ਮਾਮਲੇ 'ਚ ਵਿਚਰਨ ਦੀ ਤੁਸੀਂ ਸਲਾਹ ਦੇ ਰਹੇ ਹੋ।
ਹਾਂਜੀ, ਸਾਡੇ ਕੋਲ ਵੀ ਕਈ ਟੈਲੀਫੋਨ ਕਾਲ ਆਉਂਦੀ ਹੈ ਵੀ ਦੱਸੋ ਜੀ ਅਸੀਂ ਲੜਕਾ ਬਾਹਰ ਤੋਰਨਾ ਹੈ, ਅਸੀਂ ਇੰਨੇ ਪੈਸੇ ਖਰਚ ਕਰਨੇ ਹੈਗੇ ਆ ਤੇ ਕੱਲ੍ਹ ਨੂੰ ਲੜਕੀ ਜਾ ਕੇ ਮੁੱਕਰ ਗਈ ਤਾਂ ਅਸੀਂ ਕੀ ਕਰਾਂਗੇ?
ਜੀ। ਜੀ।
ਕੋਈ ਦੱਸੋ ਕੀ ਸਾਹਿਬ ਕੋਈ ਲਿਖਾ ਲਈ ਉਹਨਾਂ ਕੋਲੋਂ, ਕੀ ਕਰੀਏ?
ਹੂੰ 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 ਹੂੰ। ਜੀ।
ਦੇਖੋ, ਕਾਨੂੰਨ ਦੇ ਮੁਤਾਬਕ ਜਿਹੜਾ ਆਪਾਂ ਕਹੀਏ ਵੀ ਕਾਨੂੰਨੀ ਢੰਗ ਨਾਲ ਵੀ ਆਪਾਂ ਲਿਖਾ ਕੇ ਰੱਖੀਏ ਕੁਛ ਵੀ ਕੱਲ੍ਹ ਨੂੰ ਸਾਡੇ ਪੈਸੇ ਲੱਗੇ ਹੋਏ ਵਾਪਸ ਕਰਨਾਂਗੇ ਜੀ, ਇੱਦਾਂ ਕਾਨੂੰਨ ਦੀ ਨਜ਼ਰ 'ਚ ਇੱਦਾਂ ਦਾ ਕੁਛ ਨਹੀਂ ਹੈ।
ਹੂੰ। ਜੀ।
ਠੀਕ ਹੈ ਨਾ, ਜਦੋਂ ਤੁਸੀਂ ਇੱਕ ਬਤੌਰ ਪਤੀ ਪਤਨੀ ਹੋ ਗਏ, ਤਾਂ ਪਤੀ ਪਤਨੀ ਦੇ ਤੌਰ 'ਤੇ ਤੁਸੀਂ ਬਾਹਰ ਜਾ ਰਹੇ ਹੋ, ਫਿਰ ਤੁਸੀਂ ਉਹਦੇ ਨਾਲ ਇੱਕ ਸਮਝੌਤਾ ਲਿਖ ਰਹੇ ਹੋ, ਉਹਦੀ ਕੋਈ ਲੀਗਲ ਵੈਲਿਊ ਨਹੀਂ ਹੈ।
ਜੀ। ਜੀ। ਹੂੰ। ਜੀ।
ਹਾਂਜੀ, ਇਹ ਹੈਗਾ।
ਜੀ।
ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਇੱਦਾਂ ਦਾ ਪ੍ਰੋਟੈਕਟ ਕਰ ਸਕੇ।
ਜਿਹੜੀ ਧਿਰ ਪੈਸੇ ਖਰਚਦੀ ਆ, ਉਹਨਾਂ ਦੇ ਵੱਲੋਂ ਕਈ ਵਾਰ ਪ੍ਰਾਪਰਟੀ ਹੈਗੀ ਆ ਜਿਹੜੀ ਸਾਹਮਣੇ ਵਾਲੀ ਧਿਰ ਤੋਂ ਉਹ ਲਿਖਵਾ ਲਈ ਜਾਂਦੀ ਆ ਆਪਣੇ ਨਾਮ, ਜਾਂ ਪੈਸੇ ਨੇ ਜਿਹੜੇ ਉਹ ਅਕਾਊਂਟ ਦੇ ਵਿੱਚ ਉਹਨਾਂ ਦੇ ਟ੍ਰਾਂਸਫਰ ਕੀਤੇ ਜਾਂਦੇ ਨੇ, ਜਾਂ ਫਿਰ ਉਹਨਾਂ ਤੋਂ ਚੈੱਕ ਲੈ ਲਏ ਜਾਂਦੇ ਨੇ, ਕਿ ਇਹਦੇ ਨਾਲ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਦਿੱਤੇ ਗਏ ਨੇ ਕੀ ਉਹ ਸੁਰੱਖਿਅਤ ਰਹਿੰਦੇ ਨੇ, ਜਾਂ ਜਿਹੜੇ ਵੀ ਉਹਨਾਂ ਦੇ ਵੱਲੋਂ ਐਵੀਡੈਂਸ ਲਏ ਜਾਂਦੇ ਨੇ ਇਹ ਸੁਰੱਖਿਅਤ ਰਹਿੰਦੇ ਨੇ, ਇਸ ਤਰ੍ਹਾਂ ਜੀ?
ਦੇਖੋ, ਭਾਰਤੀ ਕਾਨੂੰਨ ਦੇ ਵਿੱਚ ਵੀ ਬੇਅੰਤ ਸਿੰਘ ਕਈ ਤਰ੍ਹਾਂ ਦੇ ਆਪਾਂ ਕਹਿੰਦੇ ਖਾਮੀਆਂ ਹੈਗੀਆਂ।
ਜੀ।
ਜ਼ਿਆਦਾਤਰ ਕਾਨੂੰਨੀ ਮਾਹਰ ਇਹੀ ਉਹਨਾਂ ਨੂੰ ਆਪਣੀ ਰਾਏ ਦਿੰਦੇ ਆ ਵੀ ਤੁਸੀਂ ਕੋਈ ਪ੍ਰਾਪਰਟੀ ਲਿਖਾ ਲਓ ਜੀ ਆਪਣੇ ਨਾਮ, ਕੋਈ ਚੈੱਕ ਲੈ ਕੇ ਰੱਖ ਲਓ, ਜਿਹੜੀਆਂ ਤੁਹਾਡੇ ਪੈਸੇ ਦਾ ਲੈਣ ਦੇਣਾ ਬੈਂਕ ਰਾਹੀਂ ਉਹਨਾਂ ਦੇ ਖਾਤੇ ਦੇ ਵਿੱਚ ਦਿਖਾਓ।
ਜੀ। ਜੀ। ਜੀ।
ਕਿਸੇ ਹੱਦ ਤੱਕ ਇਹ ਚੀਜ਼ਾਂ ਦੂਜੀ ਧਿਰ ਦੇ ਉੱਪਰ ਦਬਾਅ ਬਣਾਈ ਰੱਖਣ ਲਈ ਠੀਕ ਹਨ, ਪਰ ਜੇ ਕਾਨੂੰਨ ਦੇ ਤੌਰ 'ਤੇ ਦੇਖਿਆ ਜਾਵੇ, ਜਦੋਂ ਕੋਰਟ ਦੇ ਵਿੱਚ ਇਹਨਾਂ ਦੇ ਦੌਰਾਨ ਕੋਈ ਪੇਸ਼ੀਆਂ ਹੁੰਦੀਆਂ, ਐਵੀਡੈਂਸ ਹੁੰਦਾ, ਤਾਂ ਉੱਥੇ ਚੀਜ਼ਾਂ ਬਹੁਤ ਜ਼ਿਆਦਾ ਮਜ਼ਬੂਤੀ ਨਾਲ ਨਹੀਂ ਖੜ੍ਹਦੀਆਂ ਜੀ।
ਹੂੰ। ਜੀ। ਨਹੀਂ ਖੜਦੀਆਂ, ਠੀਕ ਹੈ ਜੀ।
ਹਾਂ, ਇੱਕ ਦੂਜੀ ਧਿਰ ਵੱਲੋਂ ਦੂਜੀ ਧਿਰ 'ਤੇ ਦਬਾਅ ਬਣਾਈ ਰੱਖਣ ਲਈ ਇਹ ਕਿਤੇ ਨਾ ਕਿਤੇ ਅਹਿਮ ਰੋਲ ਅਦਾ ਕਰਦੀਆਂ ਹੈਗੀਆਂ, ਇਹ ਗੱਲ ਹੈ।
ਠੀਕ ਹੈ। ਤੇ ਫਿਰ ਉੱਥੇ ਫਿਰ ਤੁਸੀਂ ਦਬਾਅ ਬਣਾਉਣ ਦੀ ਗੱਲ ਕਹੀ ਹੈ, ਫਿਰ ਉੱਥੇ ਕਿਹੜੇ ਐਵੀਡੈਂਸ ਨੇ ਜਿਹੜੇ ਕੰਮ ਕਰਦੇ ਹੋਣਗੇ, ਤੁਹਾਨੂੰ ਲੱਗਦਾ ਵੀ ਕਾਰਗਰ ਸਿੱਧ ਹੁੰਦੇ ਨੇ?
ਦੇਖੋ, ਲੈਣ ਦੇਣ ਜਦੋਂ ਇੱਕ ਪਤੀ ਪਤਨੀ ਦਾ ਰਿਸ਼ਤਾ ਹੋ ਗਿਆ ਤਾਂ ਉੱਥੇ ਕਾਨੂੰਨੀ ਨਜ਼ਰ ਹੋਰ ਹੋ ਜਾਂਦੀ ਹੈ ਅਤੇ ਇੱਕ ਫਰੋਡ ਵਾਲੀ ਜਿਹੜੀ ਹੁੰਦੀ ਆ ਉਹ ਗੱਲ ਹੋਰ ਹੋ ਜਾਂਦੀ ਹੈ।
ਜੀ। ਜੀ। ਉਹ ਹੋਰ ਹੋ ਜਾਂਦਾ, ਠੀਕ ਹੈ।
ਹਾਂਜੀ ਹਾਂਜੀ,
ਮਤਲਬ ਤੁਹਾਡਾ ਕਹਿਣਾ ਹੈ ਕਿ ਵੀ ਜਿਹੜੇ ਭਾਰਤੀ ਕਾਨੂੰਨ ਦੇ ਮੁਤਾਬਕ ਵਿਆਹ ਦਾ ਜਿਹੜਾ ਸੰਬੰਧ ਹੈ, ਰਿਸ਼ਤਾ, ਉਹਨੂੰ ਉੱਤਮ ਮੰਨਿਆ ਗਿਆ ਬਾਕੀ ਹੋਰ ਚੀਜ਼ਾਂ ਨੂੰ ਛੱਡ ਕੇ।
ਬਿਲਕੁਲ। ਜਿੱਥੇ ਤੁਸੀਂ ਦਰਜਾ ਹੀ ਪਤੀ ਪਤਨੀ ਦਾ ਹੋ ਗਿਆ ਤਾਂ ਉੱਥੇ ਫਰੋਡ ਦੀ ਗੱਲ ਘੱਟ ਹੋ ਜਾਂਦੀ, ਬਿਲਕੁਲ ਜੀ।
ਨਹੀਂ ਹੋ ਸਕਦੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਵਕੀਲ ਸਾਹਿਬ।
Thank you.
ਇਹ ਸਨ ਐਡਵੋਕੇਟ ਚਮਕੌਰ ਸਿੰਘ ਮਲੌਦ, ਜਿਨ੍ਹਾਂ ਨੇ ਗੱਲਬਾਤ ਕੀਤੀ ਸਾਡੇ ਨਾਲ ਇਸ ਵਿਸ਼ੇ ਦੇ ਉੱਪਰ, ਆਪਣੀ ਮਹੱਤਵਪੂਰਨ ਰਾਏ ਸਾਨੂੰ ਦਿੱਤੀ। ਤੇ ਤੁਹਾਨੂੰ ਸਾਡੇ ਪ੍ਰੋਗਰਾਮ ਕਿਸ ਤਰ੍ਹਾਂ ਦੇ ਲੱਗਦੇ ਨੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਹੋਰ ਗੱਲ ਕਿ ਜੇਕਰ ਤੁਸੀਂ ਵੀ ਕਿਸੇ ਵਿਸ਼ੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਭੇਜੋ ਤੁਹਾਡੇ ਸਵਾਲ, ਤੇ ਅਸੀਂ ਇਸੇ ਪ੍ਰੋਗਰਾਮ ਦੇ ਵਿੱਚ ਉਹਨਾਂ ਸਵਾਲਾਂ ਦੇ ਉੱਪਰ ਡਿਸਕਸ਼ਨ ਕਰਾਂਗੇ। ਹੁਣ ਤੱਕ ਦੇ ਲਈ ਇੰਨਾ ਹੀ, ਧੰਨਵਾਦ, ਤੁਸੀਂ ਸਾਡੇ ਨਾਲ ਬਣੇ ਰਹੋ।